ਕੈਨੇਡਾ ਦੀ ਇਮੀਗ੍ਰੇਸ਼ਨ ਘੜੀ ਵਿੱਚ ਨਵਾਂ ਮੋੜ। ਸੋਹਣੇ ਸੁਪਨਿਆਂ ਦੀ ਤਲਾਸ਼ ਵਿੱਚ ਹਜ਼ਾਰਾਂ ਲੋਕ ਇੰਤਜ਼ਾਰ ਕਰ ਰਹੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੀ ਅਰਜ਼ੀ ਦਾ ਫੈਸਲਾ ਕਦੋਂ ਤੱਕ ਆਵੇਗਾ? ਅਪ੍ਰੈਲ 17 ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਨਵੇਂ ਪ੍ਰੋਸੈਸਿੰਗ ਟਾਈਮ ਜਾਰੀ ਕੀਤੇ ਹਨ। ਇਹ update visa, permanent residency, citizenship ਅਤੇ ਹੋਰ ਕਈ ਰਾਹਾਂ ਨੂੰ ਪ੍ਰਭਾਵਿਤ ਕਰਦੀ ਹੈ। ਤੁਹਾਡੇ ਸੁਪਨੇ ਦੀ ਮੰਜ਼ਿਲ ਦਾ ਰਾਹ ਹੁਣ ਕਿੰਨਾ ਨੇੜੇ ਜਾਂ ਦੂਰ ਹੈ, ਇਹ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਸਾਰੀਆਂ ਮਹੱਤਵਪੂਰਨ ਜਾਣਕਾਰੀਆਂ ਸਧਾਰਨ ਅਤੇ ਸਾਫ਼ ਸ਼ਬਦਾਂ ਵਿੱਚ ਦੱਸਾਂਗੇ। ਪਹਿਲਾਂ ਗੱਲ ਕਰਦੇ ਹਾਂ ਸਿਟੀਜ਼ਨਸ਼ਿਪ ਦੀ। ਕੀ ਤੁਸੀਂ ਸੋਚ ਰਹੇ ਹੋ ਕਿ ਕੈਨੇਡੀਅਨ ਸਿਟੀਜ਼ਨ ਬਣਨ ਦਾ ਸੁਪਨਾ ਕਦੋਂ ਪੂਰਾ ਹੋਵੇਗਾ? ਤੁਹਾਡੇ ਲਈ ਖੁਸ਼ਖਬਰੀ ਹੈ। ਸਿਟੀਜ਼ਨਸ਼ਿਪ ਗ੍ਰਾਂਟ ਅਰਜ਼ੀਆਂ ਹੁਣ 9 ਮਹੀਨਿਆਂ ਦੀ ਬਜਾਏ 8 ਮਹੀਨਿਆਂ ਵਿੱਚ ਪ੍ਰੋਸੈਸ ਹੋ ਰਹੀਆਂ ਹਨ। ਸਿਟੀਜ਼ਨਸ਼ਿਪ ਸਰਟੀਫਿਕੇਟ ਵੀ ਪਹਿਲਾਂ ਨਾਲੋਂ ਤੇਜ਼ੀ ਨਾਲ ਮਿਲ ਰਹੇ ਹਨ। 4 ਮਹੀਨਿਆਂ ਦੀ ਬਜਾਏ ਹੁਣ ਸਿਰਫ 3 ਮਹੀਨੇ ਲੱਗਦੇ ਹਨ। ਜੇਕਰ ਕੋਈ ਸਿਟੀਜ਼ਨਸ਼ਿਪ ਛੱਡਣਾ ਚਾਹੁੰਦਾ ਹੈ, ਤਾਂ ਉਸ ਦਾ ਪ੍ਰੋਸੈਸ ਵੀ 10 ਮਹੀਨਿਆਂ ਤੋਂ ਘਟ ਕੇ 8 ਮਹੀਨਿਆਂ ਦਾ ਹੋ ਗਿਆ ਹੈ। ਪਰ ਕੀ ਇਹ ਤਬਦੀਲੀਆਂ ਸਾਰਿਆਂ ਲਈ ਇੰਨੀਆਂ ਹੀ ਸੌਖੀਆਂ ਹਨ? ਆਓ ਅੱਗੇ ਵੇਖੀਏ। ਪਰਮਨੈਂਟ ਰੈਜ਼ੀਡੈਂਸੀ ਦੀਆਂ ਅਰਜ਼ੀਆਂ ਦਾ ਕੀ ਹਾਲ ਹੈ? ਇੱਥੇ ਵੀ ਕੁਝ ਨਵੀਆਂ ਹਵਾਵਾਂ ਚੱਲ ਰਹੀਆਂ ਹਨ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਪ੍ਰੋਸੈਸਿੰਗ ਟਾਈਮ 5 ਮਹੀਨਿਆਂ ਤੇ ਸਥਿਰ ਹੈ, ਪਰ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਵਿੱਚ ਥੋੜਾ ਵਾਧਾ ਹੋਇਆ ਹੈ। ਪਹਿਲਾਂ 5 ਮਹੀਨੇ ਸੀ, ਹੁਣ 6 ਮਹੀਨੇ ਲੱਗਣਗੇ। ਇਸ ਦੇ ਉਲਟ ਪ੍ਰੋਵਿੰਸ਼ੀਅਲ ਨਾਮਿਨੀ ਪ੍ਰੋਗਰਾਮ ਦੀ ਐਕਸਪ੍ਰੈਸ ਐਂਟਰੀ ਵਾਲੀ ਬ੍ਰਾਂਚ ਵਿੱਚ ਸੁਧਾਰ ਹੋਇਆ ਹੈ। 7 ਮਹੀਨਿਆਂ ਦੀ ਬਜਾਏ ਹੁਣ 6 ਮਹੀਨੇ ਲੱਗਦੇ ਹਨ। ਪਰ ਗੈਰ ਐਕਸਪ੍ਰੈਸ ਐਂਟਰੀ PNP ਅਰਜ਼ੀਆਂ ਅਜੇ ਵੀ 21 ਮਹੀਨਿਆਂ ਦੀਆਂ ਹੀ ਹਨ। ਕੀ ਤੁਹਾਡੀ ਅਰਜ਼ੀ ਇਸ ਵਿੱਚ ਸ਼ਾਮਲ ਹੈ? ਇਹ ਸੋਚਣ ਵਾਲੀ ਗੱਲ ਹੈ। ਹੁਣ ਗੱਲ ਕਰੀਏ ਟੈਂਪਰੇਰੀ ਰੈਜ਼ੀਡੈਂਟ ਵੀਜ਼ਿਆਂ ਦੀ। ਵੱਖ-ਵੱਖ ਦੇਸ਼ਾਂ ਲਈ ਪ੍ਰੋਸੈਸਿੰਗ ਟਾਈਮ ਵੱਖਰੇ-ਵੱਖਰੇ ਹਨ। ਜਿਵੇਂ ਕਿ ਭਾਰਤ ਤੋਂ ਵਿਜ਼ਟਰ ਵੀਜ਼ੇ ਦੀਆਂ ਅਰਜ਼ੀਆਂ 18 ਦਿਨਾਂ ਵਿੱਚ ਪ੍ਰੋਸੈਸ ਹੋ ਰਹੀਆਂ ਹਨ। ਨਾਈਜੀਰੀਆ ਤੋਂ ਅਰਜ਼ੀਆਂ ਵਿੱਚ ਸੁਧਾਰ ਹੋਇਆ ਹੈ। ਪਹਿਲਾਂ 115 ਦਿਨ ਸਨ, ਹੁਣ 109 ਦਿਨ ਲੱਗਦੇ ਹਨ। ਸੁਪਰ ਵੀਜ਼ਾ, ਜੋ ਮਾਪਿਆਂ ਅਤੇ ਦਾਦਾ-ਦਾਦੀ ਲਈ ਹੈ, ਉਸ ਦਾ ਟਾਈਮ ਵੀ ਭਾਰਤ ਤੋਂ ਅਰਜ਼ੀਆਂ ਲਈ ਘਟਿਆ ਹੈ। ਪਹਿਲਾਂ 127 ਦਿਨ ਸਨ, ਹੁਣ 114 ਦਿਨ ਹਨ। ਕੀ ਇਹ ਤਬਦੀਲੀਆਂ ਤੁਹਾਡੇ ਪਲਾਨ ਨੂੰ ਅਸਰ ਕਰਨਗੀਆਂ? ਫੈਮਿਲੀ ਸਪਾਂਸਰਸ਼ਿਪ ਦੀਆਂ ਅਰਜ਼ੀਆਂ ਵਿੱਚ ਵੀ ਕੁਝ ਹਿਲਜੁਲ ਹੋਈ ਹੈ। ਜੇਕਰ ਤੁਸੀਂ ਆਪਣੇ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਨੂੰ ਕੈਨੇਡਾ ਤੋਂ ਬਾਹਰੋਂ ਸਪਾਂਸਰ ਕਰ ਰਹੇ ਹੋ, ਤਾਂ ਇਹ ਪ੍ਰੋਸੈਸ ਅਜੇ ਵੀ 11 ਮਹੀਨਿਆਂ ਦਾ ਹੈ। ਪਰ ਮਾਪਿਆਂ ਅਤੇ ਦਾਦਾ-ਦਾਦੀ ਦੀ ਸਪਾਂਸਰਸ਼ਿਪ ਵਿੱਚ ਦੇਰੀ ਹੋਈ ਹੈ। ਪਹਿਲਾਂ 33 ਮਹੀਨੇ ਸਨ, ਹੁਣ 36 ਮਹੀਨੇ ਲੱਗਣਗੇ। ਇਹ ਜਾਣਕਾਰੀ ਤੁਹਾਡੇ ਲਈ ਕਿੰਨੀ ਮਹੱਤਵਪੂਰਨ ਹੈ? PR card ਨਾਲ ਜੁੜੀਆਂ ਅਰਜ਼ੀਆਂ ਦੀ ਗੱਲ ਕਰੀਏ, ਨਵੇਂ PR card ਹੁਣ 15 ਦਿਨਾਂ ਦੀ ਬਜਾਏ 17 ਦਿਨਾਂ ਵਿੱਚ ਮਿਲਦੇ ਹਨ, ਪਰ ਰੀਨਿਊਅਲ ਦਾ ਪ੍ਰੋਸੈਸ ਤੇਜ਼ ਹੋਇਆ ਹੈ। 10 ਦਿਨਾਂ ਦੀ ਬਜਾਏ ਹੁਣ 9 ਦਿਨ ਲੱਗਦੇ ਹਨ। ਸਟੱਡੀ ਅਤੇ ਵਰਕ ਪਰਮਿਟ ਦੀਆਂ ਅਰਜ਼ੀਆਂ ਵਿੱਚ ਵੀ ਸੁਧਾਰ ਹੋਇਆ ਹੈ। ਭਾਰਤ ਤੋਂ ਸਟੱਡੀ ਪਰਮਿਟ ਹੁਣ 10 ਹਫ਼ਤਿਆਂ ਦੀ ਬਜਾਏ 9 ਹਫ਼ਤਿਆਂ ਵਿੱਚ ਪ੍ਰੋਸੈਸ ਹੁੰਦੇ ਹਨ। ਵਰਕ ਪਰਮਿਟ ਦਾ ਟਾਈਮ ਵੀ 19 ਹਫ਼ਤਿਆਂ ਤੋਂ ਘਟ ਕੇ 18 ਹਫ਼ਤੇ ਹੋ ਗਿਆ ਹੈ। ਕੀ ਤੁਸੀਂ ਇਸ ਬਦਲਾਅ ਦਾ ਹਿੱਸਾ ਹੋ? ਅੰਤ ਵਿੱਚ, ਇਹ ਸਾਰੀਆਂ ਤਬਦੀਲੀਆਂ ਦਰਸਾਉਂਦੀਆਂ ਹਨ ਕਿ IRCC immigration process ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਇਹ ਸਮਝਣਾ ਜ਼ਰੂਰੀ ਹੈ ਕਿ ਹਰ ਅਰਜ਼ੀ ਦੀ ਕਹਾਣੀ ਵੱਖਰੀ ਹੁੰਦੀ ਹੈ। ਤੁਹਾਨੂੰ IRCC ਦੀ ਵੈਬਸਾਈਟ ਤੇ ਨਿਯਮਤ ਚੈੱਕ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਮਦਦ ਦੀ ਲੋੜ ਹੈ, ਤਾਂ ਪ੍ਰੋਫੈਸ਼ਨਲ ਸਲਾਹ ਲੈਣਾ ਵੀ ਚੰਗਾ ਵਿਚਾਰ ਹੈ। ਤੁਹਾਡਾ ਇਮੀਗ੍ਰੇਸ਼ਨ ਸਫ਼ਰ ਸੁਖਾਲਾ ਹੋਵੇ, ਇਹੀ ਅਸੀਂ ਚਾਹੁੰਦੇ ਹਾਂ।
ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਹਰ ਹਫ਼ਤੇ ਨਵੀਆਂ ਅਪਡੇਟਸ ਲੈ ਕੇ ਆਉਂਦੇ ਹਾਂ। ਅਗਲੀ ਵੀਡੀਓ ਵਿੱਚ ਮਿਲਦੇ ਹਾਂ।